ਚੁੱਪ ਕਰ ਜਾ, ਇਹ ਸਾਰਾ ਕੁਝ ਲੋ ਆਪੇ ਕਰ ਲੈਣਾ ਵਾ। ਪਬਲਿਕ ਜੇ ਇਕੱਠੀ ਹੋ ਜਾਂਦੀ ਨਾ, ਫਿਰ ਆਪੇ ਸਭ ਕੁਝ ਕਰ ਲੈਂਦੀ ਆ। ਤੈਨੂੰ ਪਤਾ ਸੰਸਥਾ ਇਦਾਂ ਦੀਆਂ ਤੁਰ ਪਈਆਂ ਵਾਂ।
ਲੈ ਆ ਉਧਰ ਵੇਖੋ, ਇੱਕ ਹੋਰ ਆ ਗਈ ਓ। ਇੱਕ ਤੇ ਨਾ ਇਹ ਨਹੀਂ ਜਾਨ ਛੱਡਦੀ ਹੈਗੀ। ਚੱਲ ਕੋਈ ਨਹੀਂ, ਇਹਦਾ ਵੀ ਹੁਣ ਨਾ ਹਮੇਸ਼ਾ ਵਾਸਤੇ ਪੱਤਾ ਸਾਫ਼ ਹੋ ਜਾਣਾ ਇੱਥੋਂ। ਇਹਦੇ ਕਰਕੇ ਹੀ ਅੱਗੇ ਆਉਂਦੀ ਹੁੰਦੀ ਸੀ ਨਾ ਸੂਹਾਂ ਲੈਣ ਵਾਸਤੇ, ਕਦੀ ਕੋਈ ਗੱਲ ਕਰ ਜਾਣੀ ਇਹਨੇ ਆਣ ਕੇ ਤੇ ਕਦੀ ਕੋਈ ਕਰ ਜਾਣੀ। ਹੁਣ ਜੋ ਮਰਜ਼ੀ ਉਹਨੂੰ ਪੱਟੀਆਂ ਪੜਾਉਂਦੀ ਰਹਿ ਤੇ ਜਿਹੜੀਆਂ ਮਰਜ਼ੀ ਸਲਾਹਾਂ ਦਿੰਦੀ ਰਹਿ, ਹੁਣ ਹੋਣਾ ਤੇ ਕੱਖ ਹੈ ਨਹੀਂ ਆ। ਜੋ ਹੋਣਾ ਸੀ ਉਹ ਸਾਰਾ ਕੁਛ ਤੇ ਹੋ ਗਿਆ, ਹੁਣ ਸਾਡੇ ਨਾਂ ਤੇ ਚੜ ਗਿਆ ਵਾ, ਹੁਣ ਨੀ ਕੁੱਖ ਵੀ ਹੋਣਾ ਹੈਗਾ।
ਕੋਈ ਗੱਲ ਨਹੀਂ,
ਹੁਣ ਜਿਹਨੂੰ ਮਰਜ਼ੀ ਲੈ ਆਏ ਜਾ ਕੇ ਭਾਵੇਂ।
ਕੋਈ ਗੱਲ ਨਹੀਂ, ਰੋਂਦੇ ਹੋਣਾ ਇਹਨੂੰ, ਕੋਈ ਗੱਲ ਨਹੀਂ, ਜਿੰਨਾ ਮਰਜ਼ੀ ਰੋਂਦੀ ਹੈ ਨਾ, ਮੈਂ ਬਥੇਰੇ ਵੈਣ ਪਾਉਣੇ ਹੋਣਾ ਇਹਨੇ।
ਆਹੋ, ਅੱਗੇ ਤਾਂ ਅਸੀਂ ਸੋਚਿਆ ਸੀ ਚੱਲ ਕੋਈ ਗੱਲ ਨਹੀਂ ਆ, ਜਿਹੜਾ ਸਾਲ ਛੇ ਮਹੀਨੇ ਚੁੱਪ ਕਰਕੇ ਕੱਢਦੀ ਹੈ, ਚੱਲ ਕੋਈ ਗੱਲ ਨਹੀਂ ਇਹਨੂੰ ਕੱਢ ਲੈਣ ਦੋ, ਕੋਈ ਨਹੀਂ ਰਹੀ ਜਾਣ ਦੋ ਜੇ ਰਹਿੰਦੀ ਹੈ ਤੇ।
ਆਹ।
ਪਰ ਇਹਨੂੰ ਨਾ ਉਹ ਗੱਲ ਵੀ ਇਹਨੂੰ ਪੱਕੀ ਪਕਾਈਆਂ ਨਾ ਖਾਣੀਆਂ ਨਹੀਂ ਰਾਸ ਆਈਆਂ। ਉਹ ਕਹਿੰਦੇ ਹੁੰਦੇ ਆ ਨਾ ਕਈਆਂ ਨੂੰ ਸੁੱਖ ਲੈਣਾ ਨਹੀਂ ਆਉਂਦਾ, ਇਹਦਾ ਉਹ ਹਿਸਾਬ ਹੋਇਆ ਵਾ।
ਚਲ ਕੋਈ ਨਹੀਂ, ਰਹੂਗੀ ਠੀਕ ਹੈ, ਨਹੀਂ ਤੇ ਫਿਰ ਧੱਕਾ ਮਾਰ ਕੇ ਕੱਢ ਦੀ ਬਾਹਰ ਫਿਰ, ਹੋਰ ਕੀ।
ਹੁਣ ਨਹੀਂ ਰੱਖਣੀ ਮੈਂ, ਹੁਣ ਤੇ ਭਾਵੇਂ ਰਹਿਣ ਵੀ ਲੱਗੇਗੀ ਤਾਂ ਵੀ ਨਹੀਂ ਰਹਿਣ ਦੇਣੀ ਮੈਂ।
ਆਹੋ।
ਅਬਲ ਤੇ ਇਹਨੇ ਹੁਣ ਰਹਿਣਾ ਨਹੀਂ ਹੈਗਾ। ਲੱਛਣ ਤੇ ਜਿੱਦਾਂ ਦੇ ਕਰਨ ਡਈ ਆ ਨਾ, ਇਹਨੇ ਇਹੋ ਕੰਮ ਕਰਨਾ ਹੁਣ, ਇਹਨੇ ਬੈਗ ਜਿਹਾ ਫੜ ਕੇ ਧਮਕੀ ਜੀ ਦੇਣ ਪੈਣਾ ਵਾ, ਮੈਂ ਚੱਲੀ ਆ, ਮੈਂ ਫਲਾਣੇ ਲਿਆਉਣੀ ਆ, ਮੈਂ ਢਿੰਗੜੇ ਲਿਆਉਣੀ ਆ, ਜੋ ਮਰਜ਼ੀ ਕਰਦੀ ਰਹੇ, ਹੁਣ ਨਹੀਂ ਮੈਂ ਇਹਨੂੰ ਰਹਿਣ ਦਿੰਦੀ ਇੱਥੇ।
ਠੀਕ ਹੈ ਠੀਕ ਹੈ, ਇਦਾਂ ਰਹੇ ਤੂੰ।
ਆਹੋ, ਵੇਖਾਂ ਉਹਦੇ ਵੱਲ ਕਿੱਦਾਂ ਡਈ ਆ ਸਲਾਹਾਂ ਦੇਣ ਉਹਨੂੰ।
ਆਹੋ। ਸੱਚੀ ਬੜੀ ਔਂਤਰੀ ਹੈ ਵੈਸੇ ਤਾਂ ਨਾ।
ਆਹੋ, ਇੱਕ ਤੇ ਇਹੋ ਹੀ ਆ ਨਾ ਸਾਡਾ ਘਰ ਪਾੜਨ ਤੇ ਤੁਲੀ ਹੋਈ ਸੀ, ਹੁਣ ਪਾੜ ਗਿਆ, ਹੁਣ ਇਹਨੂੰ ਪੈ ਜਾਣੀ ਆ ਠੰਡ। ਓਦਾਂ ਵੈਸੇ ਹੋਇਆ ਤਾਂ ਸਾਰਾ ਸਾਡੇ ਹੱਕ 'ਚ ਹੀ ਆ, ਸਾਨੂੰ ਕਿਹੜਾ ਇੱਥੇ ਜ਼ਿਆਦਾ ਕਲਪਣ ਦੀ ਲੋੜ ਆ।
ਕੋਈ ਗੱਲ ਨਹੀਂ,
ਆਹ ਜੋ ਮਰਜ਼ੀ ਕਰਦੀ ਰਹੇ।
ਹੋਰ ਕੀ, ਰਜਿਸਟਰੀ ਹੋ ਗਈ ਹੈ ਨਾ, ਹੁਣ ਪਾਉਣ ਦੇ ਰੌਲਾ, ਕੋਈ ਗੱਲ ਨਹੀਂ ਹੁਣ ਇਹਨੂੰ। ਅੱਗੇ ਅਸੀਂ ਕਿੱਦਾਂ ਲੁਕ ਲੁਕ ਗੱਲਾਂ ਕਰਦੇ ਹੁੰਦੇ, ਕਿੱਦਾਂ ਜਾਇਦਾਦ ਏਦਾਂ ਹੋਊਗੀ, ਕਿੱਦਾਂ ਆ ਹੋਊਗਾ, ਕਿੱਦਾਂ ਉਹ ਕੰਮ ਹੋਊਗਾ, ਹੁਣ ਹੋ ਗਿਆ ਨਾ ਸਾਰਾ ਕੰਮ।
ਉਹੋ ਹੀ ਗੱਲ ਕਿ ਅੱਗੇ ਘੁੱਟੇ ਵੁੱਟੇ ਜੇ ਗੱਲਾਂ ਕਰਦੇ ਹੁੰਦੇ ਸੀ, ਭਾਵੇਂ ਜ਼ਮੀਨ ਸਾਡੇ ਨਾਲ ਹੋ ਵੀ ਗਈ ਸੀ ਨਾ, ਤਾਂ ਵੀ ਅਸੀਂ ਚੋਰੀ ਛਿਪੇ ਗੱਲ ਕਰਦੇ ਹੁੰਦੇ ਹਾਂ।
ਹਾਂ,
ਚੱਲ ਹੁਣ ਇਹ ਤਾਂ ਨਹੀਂ ਨਾ ਡਰ ਹੋਊਗਾ, ਹੁਣ ਜਿੱਥੇ ਮਰਜ਼ੀ ਜਿਹੜੀ ਮਰਜ਼ੀ ਗੱਲ ਕਰੋ, ਤੇ ਸੁਣਦੀ ਤੇ ਸੁਣੇ, ਨਹੀਂ ਸੁਣਦੀ ਤੇ ਨਾ ਸੁਣੇ, ਸਾਨੂੰ ਕੋਈ ਫਰਕ ਨਹੀਂ ਪੈਣਾ ਹੁਣ ਉਹਦੇ ਨਾਲ।
ਨਾਲੇ ਚਾਰ ਕਿੱਲਿਆਂ ਮਾਲਕ ਹੋ ਗਿਆ, ਟੌਰ ਨਾਲ ਰਹੂੰਗਾ ਹੁਣ ਮੈਂ ਪਿੰਡ 'ਚ।
ਇਹ ਤੇ ਗੱਲ ਹੈ ਹੀ ਆ, ਹੁਣ ਤੇ ਸਰਦਾਰੀ ਬਣ ਗਈ ਆ।
ਟੌਰ ਨਾਲ ਇੱਧਰ ਚਿੱਟੇ ਕੱਪੜੇ ਪੈਣ ਡੇ ਵੇ ਵੇਖ ਲੈ ਸਿਰ ਕੇ ਮੇਰੇ।
ਤੇ ਹੋਰ।
ਹੁਣ ਏਦਾਂ ਕਰ, ਇੱਕ ਗੱਲ ਸੁਣ, ਏਡੀ ਖੁਸ਼ੀ ਵਾਲਾ ਮਾਹੌਲ ਆ, ਉਹ ਕੋਈ ਮਿੱਠਾ ਮੁੱਠਾ ਬਣਾ ਕੇ ਲਿਆ ਜਾ ਬਾਹਰੋਂ।
ਹਾਂ, ਕੋਈ ਗੱਲ ਨੀ, ਮਿੱਠਾ ਬਣਾ ਲੈਂਦੇ ਆ, ਇਹ ਕਿਹੜੀ ਗੱਲ ਆ।
ਆਹੋ,
ਮਿੱਠੇ 'ਚ ਵੀ ਅੱਜ ਨਾਲੇ ਤੁਹਾਨੂੰ ਕੜਾਹ ਨੀ ਜਲੇਬੀਆਂ ਬਣਾ ਕੇ ਖਵਾਉਂਗੀ। ਮੈਂ ਘੰਟਾ ਭੰਨਿਆ ਆ, ਰੈਸਪੀ ਵੇਖਣ ਡਈ ਹਾਂ ਵੀ ਜਲੇਬੀਆਂ ਬਣਾ ਕੇ ਖਾਣੀਆਂ ਅੱਜ, ਚੱਲ ਇਸੇ ਖੁਸ਼ੀ 'ਚ ਹੀ ਸਹੀ ਉਹ ਬਣਾ ਲੈਨੇ ਆ, ਸਾਨੂੰ ਕਿਹੜਾ ਟਾਈਮ ਲੱਗਣਾ ਆ, ਸਾਰਾ ਸਮਾਨ ਸਾਡੇ ਘਰ ਪਿਆ ਆ।
ਚੱਲ ਜਾ ਲਾ ਲਿਆ। ਹੋਰ ਲੈ ਕਿੱਡੀ ਖੁਸ਼ ਹੋਈ ਉਹ ਹੈ, ਕਹਿੰਦੀ ਮੈਂ ਵੀ ਜਲੇਬੀਆਂ ਲਿਆ ਕੇ ਲਿਆਉਣੀ ਬਣਾ ਕੇ। ਹੁਣ ਉਹ ਨ- ਨਜ਼ਾਰਾ ਜ਼ਿੰਦਗੀ ਜੀਣ ਦਾ। ਉਹ ਅੱਗੇ ਤਾਂ ਐਵੇਂ ਰੋ ਰੋ ਕੇ ਜ਼ਿੰਦਗੀ ਕੱਟਣ ਡੇ, ਪਤਾ ਨਹੀਂ ਹੋਣੀ ਵੀ ਹੈ ਕਿ ਨਾ ਨਹੀਂ। ਚੱਲ ਹੁਣ ਸਾਰਾ ਕੰਮ ਹੋ ਗਿਆ, ਹੁਣ ਟੈਨਸ਼ਨ ਲੱਥ ਗਈ ਦਿਮਾਗ ਤੋਂ। ਕਢਾਉਣੀ ਹੁਣ ਕੋਈ ਗੱਡੀ ਗੁੱਡੀ ਨਵੀਂ ਨਾ, ਇਦਾਂ ਹੀ ਸਰਨਾ ਹੁਣ।
ਮਾਮਾ ਨਾ ਜਿੱਦ ਕਰ, ਮੈਂ ਨੀ ਨਿਆਣੇ ਲੈ ਕੇ ਧੀਆਂ ਲੈ ਕੇ ਬੈਠੀ ਆ, ਬੈਠੀ ਰਹਿ। ਇਹੋ ਹੀ ਤੇਰੇ ਪੁੱਤ ਤੇ ਇਹੋ ਤੇਰੇ ਧੀਆਂ ਤੇ ਲੈ ਕੇ ਘਰ ਇਹਨਾਂ ਨੂੰ ਬੈਠੀ ਰਹਿ, ਲੈ ਕੇ ਨਾਲ ਲਾ ਕੇ ਰੱਖ।
ਚਾਚੀ, ਬਹਿਣਾ ਤੇ ਉਹਦੇ ਸਿਰ ਤੇ ਨਾ, ਜੇ ਉਹ ਨਹੀਂ ਹੈਗਾ ਤਾਂ ਉਹਦੀ ਜਾਇਦਾਦ ਦੇ ਸਿਰ ਤੇ ਬਹਿਣਾ ਸੀ। ਜਦੋਂ ਸਾਡੇ ਕੋਲ ਹੀ ਨਹੀਂ ਕੱਖ ਰਿਹਾ ਤਾਂ ਅਸੀਂ ਇੱਥੇ ਕੀ ਕਰਨਾ ਵਾ? ਸਾਡਾ ਇਹ ਘਰ ਦੇ ਵਿੱਚ ਹੁਣ ਕੌਣ ਵਾ?
ਚਲੋ ਮੈਂ ਤਾਂ ਕਹਿੰਦੀ ਤੁਸੀਂ ਬੈਠੇ ਰਹਿੰਦੇ, ਚੱਲ ਲੈ ਕੇ ਬੈਠੇ ਨੇ, ਚੱਲ ਜਾਣਾ ਜਿੱਥੇ ਵੀ ਜਾਣਾ, ਖੁਸ਼ ਜਾ ਜਾਣਾ ਕਿੱਥੇ ਤੂੰ ਮਾਂ ਕੋ ਵਿਚਾਰੀ ਕੋ ਜਾਣਾ ਵਾ। ਤੇ ਚੱਲ ਕੋਈ ਨਹੀਂ, ਆਪੇ ਮਾਂ ਤੇਰੀ ਮਸਲਾ ਕੋਈ ਹੱਲ ਕਰ ਦੂਗੀ। ਮੈਂ ਤੇ ਆਉਂਦੀ ਹਾਂ ਤਦ ਵੀ ਚੱਲ ਤੁਹਾਡੇ ਦੋਵਾਂ ਸਹਿਮਤੀ ਨਾਲ ਰਹਿਣਗੀਆਂ, ਤੇ ਹੁਣ ਸਹਿਮਤੀ ਉਹ ਰਹਿਣ ਹੀ ਨਹੀਂ ਦੇਣ ਦੀ, ਤੇ ਫਿਰ ਹੁਣ ਕੀ ਕਰਨਾ? ਮੈਂ ਬਦਨਾਮੀ ਖੱਟਣ ਥੋੜਾ ਆਉਣਾ, ਮੰਮੀ ਨਹੀਂ ਆਇਆ ਕਰਨਾ। ਤੇ ਚੱਲ ਪੁੱਤ ਮਰਜ਼ੀ ਤੁਹਾਡੀ।
ਮੰਮਾ,
ਆਪਾਂ ਕਿੱਥੇ ਜਾਵਾਂਗੇ? ਆਪਾਂ ਕਿੱਥੇ ਰਵਾਂਗੇ ਹੁਣ?
ਕੋਈ ਗੱਲ ਨਹੀਂ ਪੁੱਤ, ਤੂੰ ਕਾਹਤੋਂ ਟੈਨਸ਼ਨ ਲੈਨੀ ਆ? ਮੰਮਾ ਹੈਗੀ ਆ ਨਾ। ਜੇ ਸਾਨੂੰ ਪਰਮਾਤਮਾ ਨੇ ਘੱਲਿਆ ਵਾ ਨਾ, ਤਾਂ ਉਹਨੇ ਸਾਡੇ ਵਾਸਤੇ ਸਾਰਾ ਹੀਲਾ ਵਸੀਲਾ ਵੀ ਕੀਤਾ ਵਾ। ਨੂਰ, ਤੂੰ ਕਾਹਤੋਂ ਰੋਣ ਡਈ ਆ ਪੁੱਤ?
ਮੰਮਾ, ਆਪਾਂ ਕਿੱਥੇ ਜਾਣਾ ਹੁਣ?
ਕੋਈ ਨਹੀਂ, ਆਪਾਂ ਪੁੱਤ ਵੀ ਸਭ ਕੁਝ ਹੋ ਜਾਣਾ ਵਾ। ਆਪਾਂ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ, ਮੈਂ ਤੁਹਾਨੂੰ ਸਾਰਾ ਕੁਝ ਦੱਸ ਦੂੰਗੀ। ਜਿਹਨੇ ਸਾਨੂੰ ਪੈਦਾ ਕੀਤਾ ਵਾ ਨਾ, ਉਹਨੇ ਸਾਨੂੰ ਰੋਟੀ ਵੀ ਦੇਣੀ ਹੈ, ਸਾਰਾ ਕੁਝ ਹੋਣਾ ਵਾ। ਇੱਥੇ ਕੀ ਕਰਾਂਗੇ ਆਪਾਂ? ਇੱਥੇ ਰੋਜ਼ ਦੇ ਰੋਜ਼ ਇਹਨਾਂ ਕੋਲ ਠੋਕਰਾਂ ਖਾਵਾਂਗੇ, ਨਾਲੇ ਗਾਲਾਂ ਖਾਵਾਂਗੇ। ਇੱਥੇ ਤੁਹਾਡੀ ਜ਼ਿੰਦਗੀ ਬਰਬਾਦ ਹੋ ਜਾਣੀ ਹੈ ਤੇ ਇੱਥੇ ਨਾਲ ਚੰਗਾ ਕਿਤੇ ਵੀ ਬਾਹਰ ਜਾ ਕੇ ਆਪਾਂ ਕੰਮ ਕਰਾਂਗੇ ਨਾ, ਅਸੀਂ ਰੋਟੀ ਤੇ ਖਾ ਸਕਦੇ ਆ ਨਾ। ਚਲੋ ਉੱਠ ਪੁੱਤ।
ਲੈ ਮੰਮਾ ਫੜਾ।
ਨਹੀਂ, ਕੋਈ ਨਹੀਂ ਪੁੱਤ।
ਮੰਮਾ, ਹੁਣ ਤੇ ਸਾਨੂੰ ਸਾਰਿਆਂ ਨੇ ਬਾਹਰ ਕੱਢਤਾ, ਹੁਣ ਆਪਾਂ ਕਿੱਥੇ ਰਵਾਂਗੇ?
ਕੋਈ ਨਹੀਂ ਪੁੱਤ, ਕੱਢਤਾ ਤੇ ਕੋਈ ਨੀ, ਤੁਹਾਨੂੰ ਅੱਗੇ ਵੀ ਆਖਿਆ ਨਾ, ਇੰਨੀ ਟੈਨਸ਼ਨ ਨਹੀਂ ਲਈਦੀ ਇਹਦੀ। ਇੱਥੇ ਰੋਜ਼ ਦੇ ਮਰਨ ਨਾਲੋਂ ਚੰਗਾ ਨਾ ਕਿ ਬੰਦਾ ਇੱਕੋ ਦਿਨ ਘਰੋਂ ਨਿਕਲ ਜੇ, ਉਹ ਚੰਗਾ ਵਾ।
ਮੰਮਾ, ਆਪਾਂ ਨਾਨੀ ਪਿੰਡ ਚੱਲੀਏ।
ਨਾਨੀ ਪਿੰਡ ਚੱਲ ਜਾਂਦੇ ਆ ਪੁੱਤ, ਕੋਈ ਗੱਲ ਨਹੀਂ, ਵੇਖ ਲੈਂਦੇ ਆ। ਆਜੋ, ਨਾਨੀ ਕੋਲ ਜਾਣਾ ਵਾ। ਜੋਤ ਨੇ ਕੀਤਾ ਤਾਂ ਹੈਗਾ ਨੂਰ ਨੇ ਨਾਨੀ ਨੂੰ ਫੋਨ, ਹਨਾ?
ਮੰਮਾ, ਹਾਂਜੀ, ਨਾਨੀ ਆਂਦੀ ਮੇਰੇ ਕੋਲ ਆ ਜਾਓ, ਕੋਈ
ਨਾਨੀ ਨੂੰ ਸਾਰੀ ਗੱਲ ਤੇ ਨਹੀਂ ਨਾ ਦੱਸੀ ਤੂੰ?
ਨਹੀਂ, ਮੈਂ ਸਾਰੀ ਨਹੀਂ ਦੱਸੀ।
ਚਲ ਫਿਰ ਕੋਈ ਗੱਲ ਨਹੀਂ, ਚਲ ਆ ਜਾ ਫਿਰ, ਕੋਈ ਨਹੀਂ, ਵੇਖ ਲੈਂਦੇ ਆ।
ਮੰਮਾ, ਮੈਨੂੰ ਪਾਪਾ ਦੀ ਬੜੀ ਯਾਦ ਆਉਂਦੀ ਆ।
ਪੁੱਤ, ਪਾਪਾ ਦੀ ਯਾਦ ਕਾਹਤੋਂ ਆਉਂਦੀ? ਮੰਮਾ ਨਾਲ ਹੀ ਆ, ਪਾਪਾ ਵੀ ਸਾਡੇ ਨਾਲ ਹੀ ਆ। ਤੈਨੂੰ ਕਿੱਦਾਂ ਕਿਹਾ ਕਿ ਏਦਾਂ ਨਾ ਕਰਿਆ ਕਰ ਮੇਰਾ। ਆ ਜਾ ਪੁੱਤ, ਟਾਈਮ ਵੀ ਬੜਾ ਹੋ ਗਿਆ ਵਾ, ਜੇ ਬੱਸ ਬੁੱਸ ਨਾ ਮਿਲੀ ਤੇ ਫਿਰ ਕੀ ਕਰਾਂਗੇ? ਨੂਰ।
ਹਾਂਜੀ।
ਮੈਂ ਨਾ ਆਹ ਕਿੱਟ ਦੇ ਵਿੱਚ ਸੌ ਦੋ ਸੌ ਰੁਪਈਆ ਰੱਖਿਆ ਹੀ ਹੈਗਾ ਵਾ ਕੋਲ?
ਹੋਣਾ ਮੰਮਾ ਵਿੱਚ।
ਚਲ ਕੋਈ ਗੱਲ ਨਹੀਂ, ਆ ਜਾ।
Pumm ਇੱਧਰ ਆ, ਮੇਰੀ ਗੱਲ ਸੁਣ, ਉੱਥੇ ਆ ਜਾ ਛਾਵੇਂ ਜਰਾ ਕੁ।
ਹਾਂਜੀ ਚਾਚੀ। ਚਾਚੀ ਗੱਲ ਕੀ ਸੁਣਨੀ ਆ, ਤੁਹਾਨੂੰ ਪਤਾ ਟਾਈਮ ਬੜਾ ਹੋ ਗਿਆ ਵਾ।
ਕੋਈ ਨੀ ਆ ਜਾ, ਕੋਈ ਨੀ ਕੋਈ ਨੀ, ਆ ਜਾ ਛਾਵੇਂ, ਕਿਤੇ ਟਾਈਮ ਹੋ ਗਿਆ ਤੈਨੂੰ। ਪੰਮ ਮੇਰੀ ਗੱਲ ਸੁਣ ਧੀਏ, ਤੂੰ ਮੰਨਣਾ ਤੇ ਹੈ ਨਹੀਂ ਮੇਰੀ ਜੇ ਗੱਲ ਤੂੰ, ਤੇ ਤੂੰ ਆਪਣੀ ਮਾਂ ਨੂੰ ਜਾ ਕੇ ਇੰਨਾ ਤੰਗ ਕਰੇਂਗੀ ਤੇ ਤੂੰ ਇੱਥੇ ਦਿਹਾੜੀ ਮੇਥੋਂ ਰਹਿ ਲਾ।
ਹਾਂਜੀ ਚਾਚੀ, ਮੈਂ ਤੁਹਾਡੇ ਕੋਲ ਰਹੂੰਗੀ ਨਾ ਤੇ ਫੇਰ ਲੜਾਈ ਪੈ ਜਾਣੀ ਆ। ਤੁਸੀਂ ਮੇਰੇ ਕਰਕੇ ਕਿਉਂ ਬੂਹੇ ਦੇ ਗਾੜੀ ਵੈਰ ਲੈਣਾ ਵਾ? ਤੁਹਾਨੂੰ ਪਤਾ ਜੇ ਤੁਸੀਂ ਇੱਥੇ ਰੱਖ ਲਿਆ ਮੈਨੂੰ ਦੋ ਚਾਰ ਦਿਨ ਤੇ ਫੇਰ ਉਹਨਾਂ ਨੇ ਤੁਹਾਨੂੰ ਪੂਜਾ ਦੀ ਜ਼ਬਾਨ ਦਾ ਪਤਾ ਤਾਂ ਹੈਗਾ ਨਾ, ਤੁਹਾਨੂੰ ਫੇਰ ਉਹਨਾਂ ਨਾਲ ਬੜੀਆਂ ਗੱਲਾਂ ਕਰਨੀਆਂ, ਤੇ ਤੁਸੀਂ ਕਿਉਂ ਆਪਣੇ ਘਰ ਮੇਰੇ ਕਰਕੇ ਲੜਾਈ ਪਾਉਣੀ ਜੇ?
ਕੋਈ ਗੱਲ ਨੀ, ਕਿਤੇ ਨੀ ਗੱਲਾਂ ਕਰਦੇ, ਮੇਰੇ ਕਿਹੜੇ ਕੰਨ ਕਾਲੇ ਹੋ ਜਾਣੇ, ਅੱਗੇ ਕਿਹੜੀਆਂ ਨਹੀਂ ਗੱਲਾਂ ਕਰਦੀ ਤੇ ਫਿਰ ਕੀ ਆ।
ਨਹੀਂ ਚਾਚੀ, ਉਹਨਾਂ ਨੇ ਤੁਹਾਨੂੰ ਘੱਟ ਕਰਨੀਆਂ ਤੇ ਤੁਹਾਡੀ ਨੂੰਹ ਨੂੰ ਵੱਧ ਕਰਨੀਆਂ ਵਾ, ਤੇ ਤੁਹਾਡੇ ਘਰ ਆਪਣੀ ਲੜਾਈ ਪੈਣੀ। ਤੁਹਾਨੂੰ ਪਤਾ ਤਾਂ ਅੱਗੇ ਅੱਗੇ ਤੁਹਾਡੇ ਮੁੰਡੇ ਦਾ ਕਿ ਉਹ ਕਿੱਦਾਂ ਦਾ ਸੁਭਾਅ ਵਾ ਉਹਦਾ।
ਤੇ ਚੱਲ ਜੇ ਤੂੰ ਮੇਥੋਂ ਨੀ ਨਾ ਰਹਿਣਾ ਤੇ ਤੂੰ ਕੰਮ ਕਰਕੇ ਖਾਣਾ, ਤੂੰ ਉੱਥੇ ਆਪਣੀ ਮਾਂ ਨੂੰ ਸਤਾਵੇਂਗੀ ਤੇ ਅੱਗੇ ਵੀ ਤੂੰ ਮੁੰਡਿਆਂ ਦੇ ਘਰ ਕੰਮ ਕਰਦੀ ਤੂੰ, ਤੇ ਉਹਦੀ ਭੈਣ ਦਾ ਫੋਨ ਆਉਂਦਾ ਤੇ ਮੈਂ ਤੇ ਗੱਲ ਕਰਦੀ ਕਰਦੀ ਬਾਹਰ ਆ ਗਈ ਤੇ ਤੇ ਉਹ ਆਂਦੀ ਵੀ ਸਾਡੇ ਘਰ ਰਹਿ ਪਾ ਤੂੰ ਵੀਰਾ ਮੇਰਾ ਵੀਰਾਂ ਦੇ ਕੋਲ ਵੀਰਾਂ ਦੇ।
ਨਹੀਂ ਚਾਚੀ, ਇੱਦਾਂ ਨਹੀਂ ਚੰਗੇ ਲੱਗੀਦਾ। ਤੁਹਾਨੂੰ ਪਤਾ ਜਦੋਂ ਆਪਣਾ ਜਿੱਥੇ ਥਾਂ ਖੇੜਾ ਵਾ ਉੱਥੇ ਨਹੀਂ ਮੈਂ ਰਹਿ ਸਕਦੀ ਤੇ ਫਿਰ ਮੈਂ ਦੂਜੇ ਥਾਂ ਤੇ ਰਹਿੰਦੀ ਚੰਗੀ ਲੱਗਦੀ ਆ?
ਕੋਈ ਗੱਲ ਨੀ, ਉਹਨਾਂ ਨੇ ਤੈਨੂੰ ਘਰੋਂ ਕੱਢਣਾ ਸੀ, ਕਿਸੇ ਬਹਾਨੇ ਦੇ ਨਾਲ ਕੱਢ ਦਿੱਤਾ ਤੇ ਜੇ ਜਿੱਥੇ ਮਰਜ਼ੀ ਰਵੇ ਉਹਨਾਂ ਵੱਲੋਂ ਉਹਨਾਂ ਨੂੰ ਕੀ ਲੱਗੇ, ਤੇ ਤੂੰ ਚੁੱਪ ਕਰਕੇ ਤੇ ਇੱਥੇ ਰਹਿ ਤੇ ਭਾਵੇਂ ਗੱਲ ਕਰ ਲਾ ਉਹਦੀ ਕੁੜੀ ਦੇ ਨਾਲ।
ਲੈ ਚਾਚੀ, ਮੈਂ ਫੋਨ 'ਚ ਗੱਲ ਕਰ ਲੈਣੀ ਇੱਕ ਵਾਰੀ, ਮੈਂ ਉਹਨਾਂ ਨੂੰ ਦੱਸ ਦਿੰਦੀ ਕਿ ਮੈਨੂੰ ਜਾਣਾ ਹੀ ਪੈਣਾ ਵਾ, ਤੇ ਬਾਕੀ ਚਲੋ ਕੋਈ ਨਹੀਂ।
ਆਹ ਕਰ ਲਾ ਗੱਲ,
ਖੋਲਿਓ ਚਾਚੀ ਲੋਕ ਦਾ।
ਆਹ ਕਰ ਲਾ ਕਰ ਲਾ ਗੱਲ, ਉਹ ਕਹਿਣ ਡਈ
ਚਾਚੀ ਮੇਰਾ ਜੀਤ ਨਹੀਂ ਕਰਨ ਡਿਆ, ਪਰ ਚੱਲ ਫੋਨ ਲਾ ਕੇ ਨਾ ਇਹਨੂੰ ਇੱਕ ਵਾਰੀ ਦੱਸ ਹੀ ਦਿੰਦੀ ਹਾਂ।
ਸੀ। ਕੋਈ ਨੀ, ਤੂੰ ਕਰ ਗੱਲ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਠੀਕ ਠਾਕ ਹੋ?
ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਹੋਰ ਕੀ ਹੋਇਆ? ਮਾਸੀ ਕੀ ਦੱਸਣ ਡਈ ਮੈਨੂੰ, ਕੀ ਹੋਇਆ ਵਾ?
ਕੁਛ ਨਹੀਂ ਹੋਣਾ ਕੀ ਦੀਦੀ, ਤੁਹਾਨੂੰ ਪਤਾ ਇੱਦਾਂ ਨਿੱਕੀਆਂ ਮੋਟੀਆਂ ਘਰ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਵਾ। ਉਹ ਤੁਹਾਨੂੰ ਪਤਾ ਤਾਂ ਹੈਗਾ ਕਿ ਹੁਣ ਇਹ ਅਗਮ ਹੋਣਾ ਦੇ ਪਾਪਾ ਵੀ ਜੇ ਹੋਣ ਤੇ ਤੁਹਾਨੂੰ ਪਤਾ ਫਿਰ ਬੜਾ ਫਰਕ ਪੈ ਜਾਂਦਾ, ਤੇ ਜਦੋਂ ਆਦਮੀ ਨਾ ਹੋਵੇ ਨਾ ਤੇ ਫਿਰ ਜਿਹੜਾ ਆਦਮੀ ਦਾ ਘਰ ਵੀ ਹੈ ਨਾ ਉਹ ਆਪਣਾ ਘਰ ਨਹੀਂ ਲੱਗਦਾ। ਜਿੰਨਾ ਚਿਰ ਸਾਡਾ ਆਦਮੀ ਹੈ ਨਾ ਸਿਰ ਤੇ, ਉਹਨਾਂ ਚਿਰ ਹੀ ਅਸੀਂ ਆਪਣੇ ਘਰ ਰਹਿ ਸਕਦੇ ਹਾਂ।
ਹੁਣ ਏਦਾਂ, ਹੁਣ ਤੁਸੀਂ ਏਦਾਂ ਨਾ ਕਰੋ, ਹੁਣ ਤੁਸੀਂ ਪਿੰਡ ਜਾਓਗੇ ਤੇ ਮੰਮੀ ਨੂੰ ਟੈਨਸ਼ਨ ਦਓਗੇ।
ਤੇ ਕੀ ਫਾਇਦਾ? ਤੁਸੀਂ ਤੁਸੀਂ ਸਾਡੇ ਘਰ ਚੱਲ ਜਾਓ, ਤੁਸੀਂ ਉੱਥੇ ਆਪਣਾ ਘਰ ਸਮਝ ਕੇ ਰਹੋ।
ਨਹੀਂ।
ਨਾਲੇ ਮੇਰੇ ਭਰਾ ਨੂੰ ਵੀ ਤੁਹਾਡੀ ਲੋੜ ਆ, ਰੋਟੀ ਪਾਣੀ ਬਣਾ ਕੇ ਖਵਾ ਲਓ, ਨਾਲ ਤੁਹਾਡੇ ਨਾਲ ਘੁਲ ਮਿਲ ਕਿੰਨਾ ਗਏ ਆ। ਤੁਸੀਂ
ਹੈ ਤਾਂ ਸਹੀ ਹੈ ਦੀਦੀ, ਤੁਹਾਨੂੰ ਪਤਾ ਪਰ ਚੰਗੇ ਨਹੀਂ ਲੱਗੀਦਾ। ਉਹ ਵਿਚਾਰੇ ਮੈਨੂੰ ਕੀ ਕਹਿਣਗੇ, ਚੱਲ ਏਦਾਂ ਤਾਂ ਹੋਇਆ, ਚੱਲ ਕੰਮ ਕੀਤਾ ਤੇ ਮਿਹਨਤ ਲੈ ਲਈ, ਤੇ ਏਦਾਂ ਮੈਂ ਚੰਗੀ ਲੱਗਦੀ ਹਾਂ ਤੁਹਾਡੇ ਘਰ ਰਹਿੰਦੀ?
ਇਹ ਜੇ ਤੁਸੀਂ ਮੈਨੂੰ ਆਪਣੀ ਭੈਣ ਮੰਨਦੇ ਹੋ ਤੇ ਮੇਰੀ ਗੱਲ ਕਦੇ ਨਹੀਂ ਮੋੜੋ। ਉਹਨਾਂ ਨੂੰ ਵੀ ਨਾਲੇ ਲੋੜ ਆ ਤੁਹਾਡੀ, ਨਾਲੇ ਤੁਹਾਡੇ ਨਾਲ ਵਾਹਵਾ ਖੁਸ਼ ਤੁਹਾਡੇ ਨਾਲ। ਤੁਸੀਂ ਉੱਥੇ ਰਹੋ, ਨਾਲੇ ਹੁਣ ਪਿੰਡ ਜਾਓਗੇ ਤੇ ਮੰਮੀ ਨੂੰ ਟੈਨਸ਼ਨ ਦਓਗੇ ਤੁਸੀਂ ਹੁਣ।
ਦੀਦੀ, ਤੁਸੀਂ ਕਹਿ ਤਾ ਵਾ ਨਾ, ਮੇਰੇ ਵਾਸਤੇ ਇੰਨਾ ਹੀ ਬਹੁਤ ਆ, ਮੈਂ ਤੁਹਾਡਾ ਦੇਣ ਨਹੀਂ ਦੇ ਸਕਦੀ, ਪਰ ਤੁਹਾਨੂੰ ਪਤਾ ਰਿਹਾ ਨਹੀਂ ਸਰਨਾ। ਕੋਈ ਗੱਲ ਨਹੀਂ, ਮੈਂ ਚੱਲ ਜਾਣਾ ਮੰਮੀ ਕੋਲ, ਜਿੰਨਾ ਚਿਰ ਹੋ ਸਕੂਗਾ ਆਪੇ ਮਾੜਾ ਮੋਟਾ ਕਿਤੇ ਕੰਮ ਕੁਮ ਵੇਖ ਕੇ ਤੇ ਫਿਰ ਮੈਂ ਉੱਧਰ ਚੱਲ ਜਾਊਂਗੀ।
ਨਹੀਂ ਨਹੀਂ, ਜਾਂ ਕੋਈ ਗੱਲ ਨਹੀਂ, ਉਹ ਤੇ ਕੋਈ ਗੱਲ ਨਹੀਂ। ਤੁਸੀਂ ਹੁਣ ਥੋੜੇ ਕੁ ਦਿਨ ਤੇ ਤੁਸੀਂ ਰਹੋ, ਜਾਂ ਤੁਹਾਡਾ ਨਾਮ ਚੱਲ ਤੁਹਾਨੂੰ ਲੱਗੇਗਾ ਕਿ ਹਾਂ ਉਪਰਾ ਉਪਰਾ, ਫਿਰ ਤੁਸੀਂ ਕੋਈ ਇੱਥੇ ਇਹ ਕੀ ਲੋੜ ਆ ਮੰਮੀ ਨਾਲ ਦਾ। ਤੇ ਤੁਸੀਂ ਕਹਿਣ
ਚਲੋ ਠੀਕ ਹੈ ਦੀਦੀ, ਫਿਰ ਮੈਂ ਦੋ ਚਾਰ ਦਿਨ ਵੇਖ ਲੈਂਦੀ ਹਾਂ ਤੇ ਫਿਰ ਥੋੜ੍ਹਾ ਬਹੁਤਾ ਕੋਈ ਨਹੀਂ, ਮੈਂ ਕਿਤੇ ਨਾ ਕਿਤੇ ਅਰੇਂਜਮੈਂਟ ਕਰਕੇ ਨਾ ਮਾੜਾ ਮੋਟਾ ਕਿਤੇ ਕੰਮ ਦਾ ਤੇ ਫਿਰ ਮੈਂ ਕਿਤੇ ਚੱਲ ਜੂੰਗੀ।
ਏਦਾਂ ਦੀ ਕੋਈ ਗੱਲ ਨਹੀਂ, ਆਪਣਾ ਘਰ ਸਮਝ ਕੇ ਉੱਥੇ ਰਹੋ, ਤੁਹਾਨੂੰ ਅਰੇਂਜਮੈਂਟ ਕਰਨ ਦੀ ਕੀ ਲੋੜ ਆ ਦੱਸੋ?
ਚਲੋ ਠੀਕ ਹੈ।
ਤੁਹਾਡੀ
ਚਲੋ ਠੀਕ ਹੈ ਦੀਦੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਪਤਾ ਜਿਹੜਾ ਔਖੇ ਸੌਖੇ ਵੇਲੇ ਬੰਦਾ ਸਾਥ ਦਿੰਦਾ ਨਾ, ਭੈਣ ਭਰਾ ਤੇ ਉਹੀ ਹੁੰਦਾ ਵਾ ਨਾ।
ਹਾਂਜੀ ਹਾਂਜੀ, ਕੋਈ ਗੱਲ ਨੀ, ਫਿਰ ਕੀ, ਤੁਹਾਡੇ ਨਾਲ ਹੀ ਆ, ਤੁਸੀਂ ਟੈਨਸ਼ਨ ਨਾ ਲਓ।
ਚਲੋ ਠੀਕ ਹੈ ਫਿਰ।
ਲੈ ਬਸ, ਮੈਂ ਤੈਨੂੰ ਝੂਠ ਥੋੜਾ ਕਹਿਣ ਡਈ ਸੀ, ਉਹ ਕੁੜੀ ਏਦਾਂ ਕਹਿਣ ਡਈ ਆ। ਤੇ ਕੋਈ ਗੱਲ ਨਹੀਂ, ਤੁਸੀਂ ਪਕਾਓ ਖਾਓ ਤੇ ਰਹੋ ਉੱਥੇ ਨਿਆਣੇ ਲੈ ਕੇ, ਕੋਈ ਗੱਲ ਨਹੀਂ, ਬੇਫਿਕਰੀ ਹੋ ਕੇ ਰਹਿ ਤੂੰ।
ਚਾਚੀ, ਹੈ ਤੇ ਸਹੀ ਆ, ਪਰ ਏਦਾਂ ਮੈਨੂੰ ਬੜਾ ਹੋਰ ਤਰ੍ਹਾਂ ਹੋਣ ਡਿਆ ਵਾ, ਅਗਲਿਆਂ ਨੇ ਕਹਿਣਾ ਉਂਗਲ ਫੜਾਈ ਆ ਤੇ ਸਾਰੀ ਆਣ ਕੇ ਬਹਿ ਗਈ ਆ।
ਪੰਮ, ਕੋਈ ਗੱਲ ਨਹੀਂ, ਉਹ ਤਾਂ ਅੱਗੇ ਲੱਭਣ ਡੇ, ਉਹਨਾਂ ਨੂੰ ਸਗੋਂ ਲੋੜ ਵਾ, ਉਹ ਤਾਂ ਸਗੋਂ ਹੁਣ ਆਪਣੇ ਮੂੰਹੋਂ ਆਖਣ ਡਈ ਸੀ। ਤੇ ਕੋਈ
ਤੇ ਚਾਚੀ, ਜੇ ਮੈਂ ਉੱਥੇ ਜਾ ਕੇ ਰਹੂੰਗੀ ਤੇ ਤੁਹਾਡੇ ਨਾਲ ਗੱਲ ਪੈਣ, ਤੁਹਾਨੂੰ ਨਾ ਕਹਿਣ ਕਿ ਤੁਸੀਂ ਕਿਤੇ ਕੰਮ ਦਵਾਇਆ ਵਾ ਤੇ ਉੱਥੇ ਜਾ ਕੇ ਤੁਸੀਂ ਬਾਲਤੀ ਆ।
ਪੰਮ, ਮੇਰੇ ਗੱਲ ਤੇ ਤਦ ਪੈਣਗੇ ਕਿ ਜੇ ਕੋਈ ਗੱਲਬਾਤ ਮੈਂ ਕੀਤੀ, ਉਹ ਤਾਂ ਕੱਢਿਆ ਤੂੰ ਉਹਨਾਂ ਆਪਣੀ ਮਰਜ਼ੀ ਨਾਲ ਘਰੋਂ, ਜਿੱਥੇ ਮਰਜ਼ੀ ਜਾ ਤੇ ਫਿਰ ਜਿੱਥੇ ਮਰਜ਼ੀ ਰਹਿ।
ਪਰ ਤੁਹਾਡੇ ਨਾਲ ਨਾ ਲੜਾਈ ਤੁਹਾਡੇ ਕਰਕੇ ਪੈ ਜੇ।
ਨਹੀਂ ਪੈਂਦੀ ਲੜਾਈ, ਤੂੰ ਇਹ ਨਾ ਟੈਨਸ਼ਨ ਲੈ, ਮੇਰੀ ਲੜਾਈ ਦੀ ਨਾ ਟੈਨਸ਼ਨ ਲੈ ਤੂੰ। ਤੇ ਵੇਲੇ ਕਿ ਵੇਲੇ ਮੈਂ ਗੇੜਾ ਲਾ ਲਿਆ ਕਰੂੰ ਤੇ ਅਮ, ਬਹੁਤੀ ਗੱਲ ਰਾਤ ਹਨੇਰੇ ਸਨੇਰੇ ਦੀ ਤੇ ਮੈਂ ਆ ਜਾਇਆ ਕਰੂੰ, ਤੇਰੇ ਲਾਗੇ ਲੰਮੀ ਪੈ ਜਾਇਆ ਕਰੂੰਗੀ ਉੱਥੇ ਰਾਤ।
ਹਾਂਜੀ, ਕੋਈ ਨੀ।
ਆਹ।
ਤੇ ਛੱਡ ਆਓ ਸਾਨੂੰ ਫਿਰ।
ਚਲੋ ਆਜੋ, ਕੋਈ ਨੀ, ਆਜੋ ਜੋ ਤੇ।
ਚਲੋ ਆਜੋ ਪੁੱਤ। ਓਦਾਂ ਚਾਚੀ ਇੱਕ ਗੱਲ ਵਾ, ਵੇਖ ਲਓ, ਪਰਮਾਤਮਾ ਕਹਿ ਦਿੰਦਾ ਵਾ ਨਾ, ਬੰਦਾ ਕੀ ਸੋਚਦਾ ਤੇ ਕੀ ਹੁੰਦਾ ਵਾ। ਜਿੱਥੇ ਇਹਨਾਂ ਨੂੰ ਸਾਥ ਦੇਣ ਦੀ ਲੋੜ ਸੀ ਨਾ ਕਿ ਇਹਨਾਂ ਨੇ ਸਾਥ ਦੇਣਾ, ਉੱਥੇ ਉਹਨਾਂ ਨੇ ਨਹੀਂ ਦਿੱਤਾ ਤੇ ਤੁਹਾਡੇ ਬਰਖਲਾਫ ਗੱਲਾਂ ਕਰੀ ਜਾਂਦੇ ਸੀ ਨਾ। ਵੇਖ ਲਓ, ਅੱਜ ਫੇਰ ਤੁਸੀਂ ਆਪਣੇ ਕੰਮ ਆਏ ਨਾ।
ਕੋਈ ਨੀ ਪੰਮ, ਸਭ ਕੁਝ ਸੈੱਟ ਹੋ ਜਾਂਦਾ ਵਾ, ਵੇਖੀ ਦੋ ਚਾਰ ਦਿਨ ਵਾ, ਉਹਨਾਂ ਵੀ ਸੈੱਟ ਹੋ ਜਾਣਾ, ਆਪੇ ਤੈਨੂੰ ਆ ਕੇ ਲੈ ਜਾਣਾ ਕਿ ਪੰਮ ਚੱਲ ਤੂੰ ਘਰ ਆਪਣੇ। ਕੋਈ ਗੱਲ ਨੀ, ਇੱਕ ਦੋ ਦਿਨ ਦਾ ਕੋਈ ਵਾਧਾ ਘਾਟਾ ਹੁੰਦਾ ਵਾ, ਨਾਲੇ ਹੋਊ ਕੋਈ ਇਸ ਤਰ੍ਹਾਂ ਦਾ ਕਰਮਾਂ 'ਚ ਲਿਖਿਆ, ਦੋ ਚਾਰ ਦਿਨ ਧੱਕੇ ਖਾਣੇ, ਕੋਈ ਗੱਲ ਨੀ।
ਦਾਦੀ ਜੀ, ਹੁਣ ਆਪਾਂ ਪੱਕਾ ਇਹਨਾਂ ਦੇ ਘਰ ਹੀ ਰਹਿਣਾ ਵਾ?
ਕੋਈ ਗੱਲ ਨੀ ਪੁੱਤ, ਜਿੰਨੇ ਦਿਨ ਤੁਸੀਂ ਰਹਿਣਾ ਰਹੋ, ਫਿਰ ਤੁਹਾਡੀ ਤਾਈ ਹੁਣਾਂ ਤੈਨੂੰ ਆਪੇ ਤੁਹਾਨੂੰ ਲੈ ਜਾਣਾ ਆਣ ਕੇ, ਚੰਗਾ? ਇੱਥੇ ਸਗੋਂ ਖੇਡੋਗੀਆਂ ਵੀਰਾਂ ਦੇ ਨਾਲ।
ਬੜੀਆਂ ਰੀਝਾਂ ਸੀ ਚਾਚੀ ਜੀ ਸਾਨੂੰ ਆਪਣੇ ਘਰ ਦੀਆਂ, ਪਰ ਵੇਖ ਲਓ ਸਾਡਾ ਘਰ ਬਣਿਆ ਹੀ ਨਹੀਂ ਕੋਈ।
ਕੋਈ ਨੀ ਪੰਮ, ਘਰ ਘਰੇ ਰਹਿਣਾ, ਕਿਤੇ ਨੀ ਜਾਣਾ। ਉਹ ਤੇ ਜਰਾ ਕੁ ਉਹਨਾਂ ਨੂੰ ਨਾ ਐਵੇਂ ਹੀ ਗਲਤ ਫਹਿਮੀਆਂ ਜਿਹੀਆਂ ਹੋਈ ਜਾਂਦੀਆਂ ਵਾ ਤੇ ਵਾਧਾ ਘਾਟਾ ਕਰੀ ਜਾਂਦੇ ਆ।
ਆ ਜਾਓ ਭਾਵੇਂ ਅੰਦਰੇ ਆ ਜਾਓ, ਪੱਖੇ ਥੱਲੇ ਆ ਜਾਓ।
ਚਾਚੀ ਜੀ, ਅੰਦਰ ਕੀ ਜਾਣਾ ਵਾ, ਅੰਦਰ ਸੁੱਤੇ ਹੋਣੇ ਆ ਨਿਆਣੇ ਦੁਪਹਿਰੇ।
ਹਾਂ
ਕੋਈ ਨਹੀਂ, ਇੱਥੇ ਘੜੀ ਬਹਿ ਜਾਂਦੇ ਆ।
ਚੱਲ ਫਿਰ ਮੈਂ ਪਾਣੀ ਲਿਆਵਾਂ ਘੁੱਟ ਘੁੱਟ ਪੀਣਾ ਤੇ।
ਚਲ ਕੋਈ ਨਹੀਂ, ਲੈ ਆਓ ਫਿਰ ਪਾਣੀ।
ਤੇ ਨਾਲੇ ਮੈਂ ਨਾ ਉਹ ਨਿਆਣਿਆਂ ਨੂੰ ਸਮਝਾ ਲਾਂ, ਉਹਨਾਂ ਤੇ ਬੜੇ ਖੁਸ਼ ਹੋਣਾ ਵਾ ਕਿ ਦੀਦੀ ਆ ਗਈ, ਸਗੋਂ ਚੰਗਾ ਵਾ।
ਚਾਚੀ, ਮੈਨੂੰ ਡਰ ਬੜਾ ਲੱਗਣ ਡਿਆ ਵਾ।
ਨਹੀਂ ਡਰ ਲੱਗਦਾ,
ਮੈਨੂੰ ਇਹ ਕਿ ਨਿਆਣੇ ਵਿਚਾਰੇ ਕੀ ਸੋਚਣਗੇ, ਤੁਹਾਨੂੰ ਪਤਾ ਨਿਆਣੇ ਸਿਆਣੇ ਹੈਗੇ ਆ।
ਕੋਈ ਨੀ। ਨਿਆਣੇ ਉਹ ਤੇ ਨਿਆਣਿਆਂ ਵਰਗੇ ਉਹਨਾਂ ਦੇ ਸੁਭਾਅ ਨੂੰ, ਭਾਵੇਂ ਏਡੇ ਏਡੇ ਜਵਾਨ ਹੋ ਗਏ ਤੇ ਪਰ ਹੈਗੇ ਤੇ ਨਿਆਣਿਆਂ ਵਾਲੇ ਸੁਭਾਅ, ਉਹਨਾਂ ਤੇ ਖੁਸ਼ ਹੀ ਬੜਾ ਹੋਣਾ ਸਗੋਂ। ਤੇ ਬੇਫਿਕਰੀ ਹੋ ਕੇ ਬਹੋ ਤੁਸੀਂ ਇੱਥੇ ਛਾਵੇਂ, ਫਿਰ ਮੈਂ ਉਹਨਾਂ ਨੂੰ ਸਮਝਾਉਂਦੀ ਆ।
ਚਲ ਫਿਰ ਤੁਸੀਂ ਆਪਣੇ ਹਿਸਾਬ ਨਾਲ ਸਮਝਾ ਲਿਓ। ਨੂਰ, ਬਹਿ ਜਾ ਪੁੱਤ, ਥੱਕ ਗਏ ਗਰਮੀ ਚੋਂ ਤਾਂ? ਹੈਂ, ਪਾਣੀ ਪੀਣਾ ਵਾ? ਪਾਣੀ ਪੀਣਾ ਵਾ ਤੇ ਚੱਲ ਪੁੱਤ, ਜੇ ਆਪਾਂ ਇੱਥੇ ਰਹਿਣ ਡਏ ਆ ਨਾ ਤਾਂ ਵੇਖੀ ਤੁਹਾਡੇ ਸਕੂਲ ਦੀ ਪੜ੍ਹਾਈ ਵੀ ਨਹੀਂ ਖਰਾਬ ਹੋਣੀ। ਤੁਹਾਨੂੰ ਮੈਂ ਇੱਥੋਂ ਸਕੂਲੇ ਘੱਲ ਦਿਆ ਕਰਨਾ ਵਾ। ਪੁੱਤ, ਪੜ੍ਹਾਈ ਖਰਾਬ ਹੁੰਦੀ ਆ ਨਾ ਤਾਂ ਉੱਥੇ ਜਾ ਕੇ ਕਿੰਨੀ ਟੈਨਸ਼ਨ ਪੈ ਜਾਣੀ। ਹੁਣ ਇਹ ਕਿ ਇੱਥੋਂ ਮੇਰੇ ਪੁੱਤ ਮਜ਼ੇ ਨਾਲ ਸਕੂਲੇ ਤੇ ਚੱਲ ਜਿਆ ਕਰੋਗੇ। ਕੋਈ ਨਹੀਂ, ਇੱਕ ਦੋ ਦਿਨ ਠਹਿਰ ਕੇ ਚੱਲ ਜਿਓ।
ਠੀਕ।
ਨੂਰ, ਵੇਖ ਕਿੱਦਾਂ ਗਰਮੀ ਨੇ ਤੈਨੂੰ ਮੁੜਕਾ ਆਇਆ, ਮੂੰਹ ਸਾਫ਼ ਕਰ। ਤੇ ਟੈਨਸ਼ਨ ਨਾ ਕੋਈ ਵੀ ਲਓ। ਮੈਂ ਤੁਹਾਨੂੰ ਘਰੋਂ ਵੀ ਤੁਸੀਂ ਆਖਿਆ ਨਾ ਮੰਮਾ ਆਪਾਂ ਕਿੱਥੇ ਜਾਣਾ ਵਾ, ਤੇ ਵੇਲੋ ਸਾਡੇ ਨਾਲੋਂ ਵੱਧ ਪਰਮਾਤਮਾ ਨੂੰ ਪਤਾ ਵਾ, ਉਹਨੇ ਸਭ ਕੁਝ ਸੋਚਿਆ ਹੁੰਦਾ ਵਾ।
ਹਾਂਜੀ।
ਸਾਨੂੰ ਕਿਤੇ ਜਾਣਾ ਵੀ ਨਹੀਂ ਨਾ ਪਿਆ ਤੇ ਕੋਈ ਨਹੀਂ, ਜਿੰਨੇ ਦਿਨ ਆਪਾਂ ਇੱਥੇ ਰਵਾਂਗੇ ਰਵਾਂਗੇ, ਫਿਰ ਬਾਅਦ ਚ ਕੋਈ ਨਹੀਂ ਵੇਖ ਲਾਂ।
ਹਾਂਜੀ।
ਸਾਨੂੰ ਕਿਤੇ ਜਾਣਾ ਵੀ ਨਹੀਂ ਨਾ ਪਿਆ ਤੇ ਕੋਈ ਨਹੀਂ, ਜਿੰਨੇ ਦਿਨ ਆਪਾਂ ਇੱਥੇ ਰਵਾਂਗੇ ਰਵਾਂਗੇ, ਫਿਰ ਬਾਅਦ ਚ ਕੋਈ ਨਹੀਂ ਵੇਖ ਲਾਂਗੇ। ਵੇਲਾ ਕੋਲਾ ਜਿੱਦਾਂ ਵੀ ਹੋਊਗਾ ਨਾ ਉਦਾਂ ਕਰ ਲਿਆ ਕਰਾਂਗੇ।
ਠੀਕ। ਮੰਮਾ, ਤੁਹਾਡਾ ਫੋਨ ਆਉਣ ਡਿਆ ਵਾ, ਵਾਈਬ੍ਰੇਸ਼ਨ ਤੇ ਲੱਗਦਾ।
ਬੈਲ ਬੰਦ ਕੀਤੀ ਪੁੱਤ?
ਹਾਂਜੀ।
ਮੈਨੂੰ ਨਹੀਂ ਪਤਾ ਪੁੱਤ, ਇੱਧਰ ਪਿਆ ਵਾ।
ਹਾਂਜੀ, ਬੜੀ ਅੱਛਾ।
ਨੂਰ, ਤੇਰੀ ਨਾਨੀ ਦਾ ਫੋਨ ਆਉਣ ਡਿਆ ਵਾ ਤੇ ਵੇਖ ਪਤਾ ਨਹੀਂ ਕਿੰਨੀਆਂ ਮਿਸ ਕਾਲਾਂ ਹੋ ਗਈਆਂ ਈ ਓ ਤੇ ਬੈਲ ਤੁਸੀਂ ਬੰਦ ਕੀਤੀ ਉਹ ਤੇ ਪਤਾ ਨਹੀਂ ਉਹ ਲੱਗਾ। ਚੁੱਕਾ ਹੁਣ?
ਵੇਖ ਲਓ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹਾਂਜੀ, ਠੀਕ ਠਾਕ ਜੇ। ਨਹੀਂ ਕੁਛ ਨਹੀਂ, ਉੱਦਾਂ ਹੀ ਨੂਰ ਨੇ ਤੁਹਾਨੂੰ ਫੋਨ ਲਾਤਾ ਹੋਣਾ ਵਾ। ਉਹ ਤੁਹਾਨੂੰ ਪਤਾ ਇੰਨੀਆਂ ਨਿੱਕੀਆਂ ਮੋਟੀਆਂ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਘਰ ਦੇ ਵਿੱਚ। ਨਹੀਂ, ਮੈਂ ਘਰੇ ਹੀ ਆ, ਮੈਂ ਕਿੱਥੇ ਜਾਣਾ ਵਾ? ਹਾਂਜੀ, ਉਹ ਥੋੜਾ ਦੀਦੀ ਨਾਲ ਕੋਈ ਗੱਲ ਵੱਧ ਘੱਟ ਹੋ ਗਈ ਤੇ ਉਹ ਨੂਰ ਦਾ ਵੀ ਉਸ ਵੇਲੇ ਤੁਹਾਨੂੰ ਪਤਾ ਤਾਂ ਹੈਗਾ ਪੂਜਾ ਦੀਦੀ ਦੇ ਸੁਭਾਅ ਦਾ ਕਿਸ ਤਰ੍ਹਾਂ ਦਾ ਸੁਭਾਅ ਵਾ, ਝੱਟ ਹੀ ਉਹ ਚੰਗੀ ਹੋ ਜਾਂਦੀ, ਝੱਟ ਹੀ ਗੁੱਸਾ ਆ ਜਾਂਦਾ ਉਹਨੂੰ। ਹਾਂਜੀ ਹਾਂਜੀ, ਨਹੀਂ ਟੈਨਸ਼ਨ ਤੁਸੀਂ ਕਾਹਤੋਂ ਲੈਣੀ ਆ, ਉਹ ਨਾ ਫੋਨ ਅੰਦਰ ਪਿਆ ਸੀ ਤੇ ਉਹ ਸੁਣੀ ਨਹੀਂ, ਬੈਲ ਨਹੀਂ ਸੁਣੀ, ਤਾਂ ਕਰਕੇ ਨਹੀਂ ਪਤਾ ਲੱਗਾ ਮੈਨੂੰ। ਹਾਂਜੀ ਹਾਂਜੀ, ਠੀਕ ਠਾਕ ਕੁੜੀਆਂ ਵੀ। ਨਹੀਂ ਨਹੀਂ ਮੰਮੀ, ਟੈਨਸ਼ਨ ਵਾਲੀ ਤਾਂ ਕੋਈ ਗੱਲ ਹੀ ਨਹੀਂ ਆ, ਤੇ ਉਹ ਫੋਨ ਦੀ ਬੈਲ ਨਹੀਂ ਸੁਣੀ ਤਾਂ ਕਰਕੇ, ਤੁਸੀਂ ਟੈਨਸ਼ਨ ਨਾ ਲਿਆ ਕਰੋ ਵੀ। ਹਾਂਜੀ, ਨਹੀਂ ਮੈਂ ਇੱਥੇ ਰਸੋਈ 'ਚ ਡਈ ਕੋਈ ਕੰਮ ਕਰਨ।
ਚਲੋ ਕੋਈ ਨਹੀਂ, ਫਿਰ ਮੈਂ ਤੁਹਾਨੂੰ ਕਰਦੀ ਹਾਂ ਬਾਅਦ ਚ ਫੋਨ। ਹਾਂਜੀ ਹਾਂਜੀ, ਕਰਾਉਣੀ ਕੁੜੀਆਂ ਨਾਲ ਗੱਲ ਬਾਅਦ ਚ। ਹਾਂਜੀ ਹਾਂਜੀ, ਠੀਕ ਆ, ਸਭ ਕੁਝ ਠੀਕ ਆ। ਚਲੋ ਠੀਕ। ਨੂਰ, ਤੇਰੀ ਨਾਨੀ ਨੂੰ ਪਤਾ ਨਹੀਂ ਕੀ ਗੱਲ ਵਾ, ਬਾਰ-ਬਾਰ ਪੁੱਛੇ ਜਾਣ ਡਈ ਆ ਕਿ ਠੀਕ ਵਾ, ਠੀਕ ਹੀ ਹੋ, ਕੀ ਹੋਇਆ ਵਾ।
ਹਾਂਜੀ। ਹੂੰ, ਪਤਾ ਨਹੀਂ।
ਛੇ ਸੱਤ ਤੇ ਉਹਦੀਆਂ ਮਿਸ ਕਾਲਾਂ ਹੋ ਗਈਆਂ ਵਾ। ਇਹ ਆ ਕਿ ਚੱਲ ਮੈਂ ਗੱਲ ਟਾਲਤੀ ਆ ਪੁੱਤ, ਮੈਨੂੰ ਇਹ ਕਹਿ ਕੇ ਘਰੇ ਹੀ ਆ। ਤੈਨੂੰ ਪਤਾ ਜੇ ਉਹਨੂੰ ਪਤਾ ਲੱਗੂਗਾ ਕਿ ਇੱਦਾਂ ਆਪਾਂ ਘਰੋਂ ਨਿਕਲ ਕੇ ਦੂਜੇ ਦੇ ਘਰ 'ਚ ਬੈਠੇ ਆ, ਤਾਂ ਉਹਨੇ ਕਹਿਣਾ ਮੈਂ ਕਿਹੜੀ ਹੈ ਨਹੀਂ, ਮਾਂ ਕੋ ਆ ਜਾਂਦੀ। ਤੇ ਸਾਰੀਆਂ ਟੈਨਸ਼ਨਾਂ ਦੇਣੀਆਂ ਉਹਨੂੰ ਜ਼ਰੂਰੀ ਥੋੜ੍ਹੀਆਂ ਵਾ।
ਹੂੰ।
ਜਿੰਨੇ ਦਿਨ ਨਿਕਲਦੇ ਇੱਥੇ ਕੱਢਦੇ ਆ, ਤੇ ਬਾਅਦ 'ਚ ਕੋਈ ਗੱਲ ਨਹੀਂ, ਫਿਰ ਆਪਣਾ ਹੀਲਾ ਵਸੀਲਾ ਕੋਈ ਕਰ ਲਾਂਗੇ।
ਠੀਕ ਆ।
ਕੋ ਨਾ ਕੋ ਪਰਮਾਤਮਾ ਨੇ ਸਾਡਾ ਸੋਚਿਆ ਹੀ ਹੋਊ ਗਾੜੀ ਵੀ।
ਹਾਂਜੀ।
ਤੇ ਚਲੋ ਮੇਰਾ ਪੁੱਤ, ਗਰਮੀ ਬੜੀ ਆ, ਤੁਸੀਂ ਨਾ ਸ਼ੈਤਾਨੀ ਨਾ ਕਰਿਓ ਤੇ ਹੌਲੀ ਜਾ ਕੇ ਪੱਖੇ ਥੱਲੇ ਲੰਮੇ ਪੈ ਜਾਓ।
ਚਲ ਆ ਜਾ।
ਜਾਓ ਮੇਰਾ ਪੁੱਤ, ਮੈਂ ਚਾਹ ਚੂ ਘੁੱਟ ਬਣਾਉਣੀ ਆ, ਨਾਲੇ ਮੈਂ ਨਾਲੇ ਚਾਚੀ ਨੂੰ ਭੇਜਿਓ ਹਾਂ ਬਾਹਰ ਭਲਾ।
ਆ ਜਾ। ਠੀਕ। ਕੱਲ ਦਿੰਦੇ।
ਹੁਣ ਚਾਚੀ ਨੇ ਮੁੰਡਿਆਂ ਨੂੰ ਸਮਝਾਤਾ ਹੋਵੇ ਤਾਂ ਵੀ ਆ, ਉਦਾਂ ਤਾਂ ਮੈਨੂੰ ਪਤਾ ਵਾ ਕਿ ਮੁੰਡਿਆਂ ਨੇ ਸਮਝ ਜਾਣਾ ਵਾ, ਪਰ ਮੈਨੂੰ ਬੜੀ ਸ਼ਰਮ ਆਉਣ ਡਈ ਆ। ਅੱਗੇ ਮੈਂ ਕੰਮ ਕਰਨ ਆਉਂਦੀ ਸੀ ਨਾ, ਤੇ ਮੈਨੂੰ ਇਹ ਕਿ ਚੱਲ ਮੈਂ ਆਪਣਾ ਕੰਮ ਕਰਦੀ, ਮਿਹਨਤ ਲੈਣੀ, ਘਰ ਚੱਲ ਜਾਂਦੀ ਹਾਂ। ਆਪਾਂ ਕਿਤੇ ਬੋਝ ਹੀ ਨਾ ਬਣ ਜਾਈਏ ਇਹਨਾਂ ਦੇ ਉੱਤੇ। ਇਹਨਾਂ ਨੂੰ ਸਾਂਭਦਿਆਂ ਸਾਂਭਦਿਆਂ ਨਾ ਇਹ ਵਿਚਾਰੇ ਸਾਨੂੰ ਸਾਂਭਣ ਡੈ ਪਏ ਆ। ਕੁਛ ਨਹੀਂ ਹਾਲ। ਚਲ ਚਾਚੀ ਨਾਲ ਕਰਦੀ ਭਲਾ ਗੱਲ ਬਾਹਰ ਆਉਂਦੇ ਤੇ, ਜੇ ਤੇ ਮੁੰਡੇ ਮੰਨਣਗੇ ਨਾ ਤੇ ਫੇਰ ਹੀ ਰਹਿਣਾ ਵਾ, ਤੇ ਜੇ ਮਾੜਾ ਜਿਹਾ ਵੀ ਉਹਨਾਂ ਨੇ ਕੋਈ ਗੱਲ ਨਾ ਨਾ ਮੰਨੀ ਤੇ ਚੱਲ ਜਾਣਾ ਫਿਰ, ਕਿਉਂਕਿ ਬੇਸ਼ੱਕ ਭਾਵੇਂ ਜਿੱਦਾਂ ਮਰਜ਼ੀ ਰੱਬ ਦੇ ਮਾਰੇ ਆ, ਪਰ ਉਹਨਾਂ ਨੂੰ ਸਮਝ ਤੇ ਸਾਰੀ ਆ ਨਾ। ਚਲ ਕੋਈ ਨਹੀਂ, ਚਾਚੀ ਆਉਂਦੀ ਤੇ ਕਰਦੀ ਗੱਲ ਭਲਾ।
ਪੰਮ, ਚਲ ਉਹ ਮੰਨ ਗਏ ਆ ਵੀਰ ਤੇਰੇ।
ਹਾਂਜੀ ਚਾਚੀ, ਮੰਨ ਗਏ ਆ?
ਆਹੋ ਮੰਨ ਗਏ ਤੇ ਖੁਸ਼ ਹੀ ਬੜੇ ਹੋਏ, ਮੰਨ ਗਏ ਕਿ ਖੁਸ਼ ਹੀ ਬੜੇ ਹੋਏ ਆ।
ਉਹਨਾਂ ਨੂੰ ਇਹ ਨਾ ਚਾਚੀ ਕਿ ਚੱਲ ਸਾਡੇ ਲਾਗੇ ਕੋਈ ਆ ਗਿਆ, ਅੱਗੇ ਵੀ ਵਿਚਾਰੇ ਇਕੱਲੇ ਇੱਥੇ ਰਹਿੰਦੇ ਸੀ।
ਕੱਲੇ ਰਾਤ ਵੀ ਪਏ ਰਹਿੰਦੇ ਵਿਚਾਰੇ ਇਸ ਤਰ੍ਹਾਂ ਹਨਾ।
ਹੈ ਤਾਂ ਸਹੀ ਆ।
ਹਾਂ,
ਚਾਚੀ, ਕੋਈ ਇਹਨਾਂ ਦਾ ਸਰੀਕਾ ਕੋਈ ਹੋਰ ਤਾਂ ਨਾ ਗੱਲ ਕਰੂਗਾ?
ਸਰੀਕਾ ਕੋਈ ਇਹਨਾਂ ਦਾ ਹੈ ਹੀ ਨਹੀਂ, ਇਕੱਲਾ ਹੀ ਡੈਡੀ ਇਹਨਾਂ ਦਾ।
ਠੀਕ ਆ, ਠੀਕ ਆ।
ਆਹੋ, ਤੇ ਕੋਈ ਵੀ ਨਹੀਂ ਹੈਗਾ ਤੇ ਤੈਨੇ ਕਿ ਕਿਸੇ ਨੇ ਨਹੀਂ ਕਹਿਣਾ, ਬੇਫਿਕਰੀ ਹੋ ਤੇ ਕਿੱਟ ਆਪਣੀ ਅੰਦਰ ਰੱਖ ਤੇ ਨਹਾ ਧੋ ਕੇ ਤੇ ਆਪਣਾ ਚਾਹ ਪਾਣੀ ਬਣਾ ਤੇ ਰੋਟੀ ਪਾਣੀ ਖਵਾ ਨਿਆਣਿਆਂ ਨੂੰ ਪਕਾ ਕੇ, ਤੂੰ ਗੇਟ ਮਾਰ ਲਿਆ ਕਰ ਚੰਗਾ ਦਿਨੇ।
ਹਾਂਜੀ, ਚਲੋ ਕੋਈ ਨਹੀਂ, ਹੁਣ ਮੈਂ ਗੇਟ ਹੀ ਮਾਰਨ ਨਾਲ ਟਾਈਮ ਨਾਲ ਕੰਮ ਨਿਬੇੜ ਲਿਆ ਕਰਨਾ ਵਾ, ਕੋਈ ਗੱਲ ਨਹੀਂ।
ਆਹੋ ਤੇ
ਤੇ ਤੁਸੀਂ ਉਹਨਾਂ ਨੂੰ ਕਹਿ ਦੇਣਾ ਕਿ ਮੈਂ ਇੱਥੇ ਜ਼ਿਆਦਾ ਦੇਰ ਨਹੀਂ, ਕੋਈ ਨਹੀਂ ਦੋ ਚਾਰ ਦਿਨ ਹੀ ਰਵਾਂਗੇ ਤੇ ਫਿਰ ਕਿਤੇ ਨਾ ਕਿਤੇ ਵੇਖ ਲਾਂਗੇ ਮਾੜਾ ਮੋਟਾ ਕੁਛ।
ਨਹੀਂ, ਦੋ ਚਾਰ ਦਿਨ ਕੀ, ਉਹ ਤੇ ਖੁਸ਼ ਹੀ ਬੜੇ ਹੋਏ ਕਿ ਹੱਥ ਪੱਕੇ ਹੀ ਰਹਿਣ ਸਗੋਂ। ਉਹਨਾਂ ਨੂੰ ਤੇ ਸਗੋਂ ਚਾਹੀਦਾ ਸੀ ਵੀ ਘਰ ਵੀ ਚੱਲ ਰੋਟੀ ਪਾਣੀ ਤਾਜ਼ਾ ਮਿਲਦਾ ਜਾਂਦਾ, ਸਭ ਕੁਛ ਵਧੀਆ, ਨਾਲੇ ਉਹਨਾਂ ਦੇ ਲਾਗੇ ਆਸਰਾ ਕੇ ਕੋਈ ਡਰ ਮੁੱਕ ਗਿਆ ਬਾਹਰੋਂ ਉਹਨਾਂ ਦਾ।
ਚਲ ਚਾਚੀ, ਹੁਣ ਤੁਸੀਂ ਇਹਦੀ ਭੈਣ ਨੂੰ ਫਿਰ ਕਹਿ ਦਿਓ, ਜਿਹੜੇ ਮਹੀਨੇ ਦਾ ਮਹੀਨੇ ਮੈਨੂੰ ਪੈਸੇ ਦਿੰਦੀ ਸੀ ਨਾ, ਮੈਨੂੰ ਉਹ ਨਾ ਦਿਆ ਕਰਨ। ਉਹ ਆਪਣੇ ਕੰਮ ਦੇ ਵਿੱਚ ਕੋਈ ਨਹੀਂ, ਅਸੀਂ ਘਰ 'ਚ ਖਾਣ ਪੀਣ ਦੇ ਸਾਰਾ ਕੁਝ ਕਰਨ ਦੇ ਆ, ਉਹਦੇ ਵਿੱਚ ਹੀ ਕੱਟੇ ਜਾਣਗੇ, ਕੋਈ ਨਹੀਂ।
ਨਹੀਂ, ਉਹ ਵੀ ਦੇਣਗੇ। ਨਹੀਂ, ਕੋਈ ਗੱਲ ਨਹੀਂ, ਪੈਸੇ ਨਹੀਂ ਉਹਨਾਂ ਨੇ ਕੱਟਣੇ ਤੇ ਪੈਸੇ ਤੈਨੂੰ ਦੇਣੇ, ਹੋ ਸਕਦਾ ਹੋਰ ਤੈਨੂੰ ਹੋਰ ਜ਼ਿਆਦਾ ਸਗੋਂ ਦਵੇ। ਹੁਣ ਚੌਵੀ ਘੰਟੇ ਦਾ ਆਸਰਾ ਹੋ ਗਿਆ ਨਿਆਣਿਆਂ ਨੂੰ। ਤੇ ਝੱਕੀ ਨਾ ਕਿਸੇ ਗੱਲ ਤੋਂ, ਤੇ ਸਬਜ਼ਾ ਪਾਣੀ ਬਥੇਰਾ ਪਿਆ ਤੇ ਪਕਾਵੀਂ ਖਾਵੀਂ, ਤੇ ਜੇ ਕਿਸੇ ਗੱਲ ਦੀ ਚੀਜ਼ ਦੀ ਲੋੜ ਹੋਊਗੀ ਨਾ ਤੇ ਮੈਨੂੰ ਫੋਨ ਕਰਦੀ, ਤੇ ਜੇ ਵੇਲੇ ਕੁ ਵੇਲੇ ਰਾਤ ਨੂੰ ਵੀ ਡਰ ਡੁਰ ਲੱਗੇ ਤੇ ਮੈਨੂੰ ਕਹਿ ਦੱਸਦੀ ਤੇ ਮੈਂ ਆ ਜਾਊਂਗੀ ਰਾਤ ਨੂੰ ਲਾਗੇ ਤੁਹਾਡੇ।
ਚਲੋ ਠੀਕ ਹੈ ਚਾਚੀ,
ਆਹੋ, ਤੇ ਚੱਲ ਚੰਗਾ, ਪਕਾਓ ਖਾਓ ਫਿਰ। ਹੈਂ, ਹਾਂ ਠੀਕ ਆ।
ਠੀਕ।
ਵੇਖ ਲਾ ਪਰਮਾਤਮਾ ਕਿਹੜੇ ਰੰਗ ਵਿਖਾਉਣ ਡਿਆ ਸੀ। ਜੇ ਆਪ ਹੁੰਦਾ ਤੇ ਜਦੋਂ ਕਿਤੇ ਜਾਂਦਾ ਵੀ ਨਾ ਵਾਂਢੇ ਤੇ ਨਾਲ ਹੀ ਖੜਦਾ ਸੀ ਤੇ ਨਾਲ ਹੀ ਲੈ ਕੇ ਆਉਂਦਾ। ਅੱਜ ਤੈਨੂੰ ਪਤਾ ਵੀ ਨਹੀਂ ਹੋਣਾ ਕਿ ਉਹਦੇ ਟੱਬਰ ਨਾਲ ਤੇ ਉਹਦੇ ਬੱਚਿਆਂ ਨਾਲ ਕੀ ਬਣ ਡਿਆ। ਘਰੋਂ ਬੇਘਰ ਹੋ ਗਏ, ਲੋਕਾਂ ਘਰ ਰਹਿਣ ਵਾਸਤੇ ਵੀ ਤਰਲੇ ਲੈਣੇ ਪੈਣ ਡੇ। ਅੱਜ ਦੇ ਆਪਣੇ ਜਿਹੜੇ ਆ ਨਾ, ਉਹ ਬੇਗਾਨੇ ਹੋ ਗਏ ਆ। ਜਿਹੜੇ ਬੇਗਾਨੇ ਆ ਨਾ, ਉਹ ਸਗੋਂ ਆਪਣੇ ਹੋ ਗਏ। ਚੱਲ ਮਨਾ, ਜੇ ਇੰਨੀਆਂ ਟੈਨਸ਼ਨ ਲੈਂਦੀ ਰਹੇਂਗੀ ਨਾ, ਤੇ ਇਹਨਾਂ ਨਿਆਣਿਆਂ ਦਾ ਕੌਣ ਬਣੂਗਾ? ਉਹ ਨਹੀਂ ਰਿਹਾ ਤੇ ਜੇ ਮੈਨੂੰ ਵੀ ਕੁੱਖ ਹੋ ਗਿਆ ਤੇ ਮੇਰੇ ਬੱਚੇ ਰੁੱਲ ਜਾਣੇ ਆ। ਸਾਰੀਆਂ ਜਿਹੜੀਆਂ ਗੱਲਾਂ ਵਾ ਨਾ, ਢਿੱਡ 'ਚ ਪਾ ਲਾ ਤੇ ਦੁਨੀਆਂਦਾਰੀ ਚੁੱਪ ਕਰਕੇ ਜੀ ਜਿੱਦਾਂ ਜੀਏ ਜਾਂਦੀ ਹੈ। ਜੇ ਮੈਂ ਟੈਨਸ਼ਨ ਕਰੂੰਗੀ ਨਾ, ਤੇ ਕੁੜੀਆਂ ਨੇ ਵੀ ਟੈਨਸ਼ਨ ਕਰਨੀ, ਤੇ ਨੂਰ ਫੇਰ ਉਹਲੇ ਛਿਪੇ ਹੋ ਕੇ ਤੇ ਰੋਂਦੀ ਰਹਿੰਦੀ ਹੈ। ਚੱਲ ਵੇਖੀ ਜਾਂਦੀ ਹੈ।